ਆਹ ਪਰਚੀ ਜੀ ਬਣਾਤੀ ਕਿ ਉੱਥੇ ਮੈਨੂੰ ਵੀਹ ਗੇੜੇ ਨਾਲੇ ਲਵਾਤੇ। ਤਿੰਨ ਦਿਨ ਹੋ ਗਏ, ਤਿੰਨ ਰਾਤਾਂ, ਤਿੰਨ ਦਿਨ ਹੋ ਗਏ।
ਕਿੱਥੇ ਸੌਂਦੇ ਹੋ ਬਾਹਰ?
ਇੱਥੇ ਬਹਿ ਜਾਂਦਾ ਮੈਂ ਕੁਰਸੀ ਤੇ ਬੈਠਾ ਰਹਿਣਾ ਸਾਰੀ ਰਾਤ, ਨਾ ਫਿਰ ਤੋਂ ਉੱਠਿਆ ਜਾਂਦਾ ਨਾ ਬੈਠਾ ਜਾਂਦਾ।
ਫਿਰਦਾ ਇਹਦਾ ਐਕਸੀਡੈਂਟ ਹੋਇਆ, ਇਹਨੂੰ ਹੁਣ ਤੱਕ ਨਾ ਬਾਹਰ ਬੈਠਾ ਰਹਿੰਦਾ, ਇਹਨੂੰ ਐਡਮਿਟ ਕਰੋ। ਕੋਈ ਨਹੀਂ, ਕਰ ਲਾਂਗੇ। ਕਿ ਲੋਕਾਂ ਦੀਆਂ ਬੜੀਆਂ ਸ਼ਿਕਾਇਤਾਂ ਹੈਗੀਆਂ, ਮਤਲਬ ਸਿਵਲ ਹਸਪਤਾਲ ਦੇ ਵਿੱਚ ਇੱਕ ਬੈੱਡ ਦੇ ਉੱਪਰ ਤਿੰਨ ਤਿੰਨ ਮਰੀਜ਼ ਪਏ ਹੋਏ ਆ।
ਲੋਕਾਂ ਨੂੰ ਸਿਹਤ ਸਹੂਲਤਾਂ ਦੇਣ ਲਈ ਮੌਜੂਦਾ ਸਰਕਾਰ ਦੇ ਵੱਲੋਂ ਮੁਹੱਲਾ ਕਲੀਨਿਕ ਖੋਲ੍ਹੇ ਜਾ ਰਹੇ ਨੇ ਅਤੇ ਦਾਅਵਾ ਕੀਤਾ ਜਾ ਰਿਹਾ ਹੈ ਕਿ ਉਹ ਸਿਹਤ ਸਹੂਲਤਾਂ ਹੋਰ ਵੀ ਵਧਾ ਰਹੇ ਨੇ, ਹਸਪਤਾਲਾਂ ਦੇ ਵਿੱਚ ਵੀ ਦਵਾਈਆਂ ਮੁਫਤ ਮਿਲ ਰਹੀਆਂ ਨੇ। ਪਰ ਇਹ ਹਾਲਾਤ ਨੇ ਫਿਰੋਜ਼ਪੁਰ ਦੇ ਸਿਵਲ ਹਸਪਤਾਲ ਦੇ, ਜਿੱਥੇ ਇੱਕ ਬਜ਼ੁਰਗ ਨੇ ਰੋਂਦੇ ਹੋਏ ਦੱਸਿਆ ਕਿ ਤਿੰਨ ਦਿਨ ਤੋਂ ਉਸਦਾ ਇਲਾਜ ਨਹੀਂ ਕੀਤਾ ਜਾ ਰਿਹਾ। ਬਜ਼ੁਰਗ ਨੇ ਕਿਹਾ ਕਿ ਉਹ ਤਿੰਨ ਦਿਨ ਤੋਂ ਖੱਜਲ ਖੁਆਰ ਹੋ ਰਿਹਾ ਤੇ ਉਸ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਵੀ ਨਹੀਂ ਕੀਤਾ ਜਾ ਰਿਹਾ। ਤਸਵੀਰਾਂ ਵੀ ਵੇਖ ਸਕਦੇ ਹੋ ਕਿ ਇੱਕ ਬੈੱਡ ਤੇ ਹੀ ਦੋ ਦੋ ਤਿੰਨ ਤਿੰਨ ਮਰੀਜ਼ ਲੇਟੇ ਹੋਏ ਨਜ਼ਰ ਆ ਰਹੇ ਨੇ ਤੇ ਉਹਨਾਂ ਦਾ ਇਲਾਜ ਚੱਲ ਰਿਹਾ।
ਨੂੰ ਆ ਜਾਓ ਯਾਰ, ਕੋਈ ਨਹੀਂ।
ਹਾਂਜੀ,
ਮੁਖਤਿਆਰ ਸਿੰਘ ਮੇਰਾ ਨਾਂ ਹੈ।
ਕੀ ਹੋਇਆ?
ਐਕਸੀਡੈਂਟ ਹੋਇਆ ਮੇਰਾ ਕਾਰ ਨਾਲ, ਸਾਰੇ ਕੰਧ ਟੁੱਟੀ, ਮੇਰੇ ਤੋਂ ਸਾਹ ਨਹੀਂ ਲਿਆ ਜਾਂਦਾ। ਮੈਂ ਆ ਕੇ ਮੈਡਮ ਨੂੰ ਕਿਹਾ, ਮੈਂ ਕਿਹਾ ਮੈਨੂੰ ਦਾਖਲ ਕਰੋ, ਤੇ ਮੈਨੂੰ ਦਾਖਲ ਨਹੀਂ ਕੀਤਾ ਉਹਨੇ। ਆਹ ਪਰਚੀ ਜੀ ਬਣਾਤੀ ਕਿ ਉੱਥੇ ਮੈਨੂੰ ਵੀਹ ਗੇੜੇ ਨਾਲੇ ਲਵਾਤੇ।
ਕਿ- ਕਿੱਥੇ ਪਰਚੀ ਕੱਟੀ, ਕਿੱਥੇ ਜਾਣ ਨੂੰ ਕਿਹਾ?
ਇਹਨਾਂ ਨੇ ਮੈਨੂੰ ਕਹਿੰਦੇ ਐਕਸਰਾ ਕਰਾ ਕੇ ਲਿਆ, ਦੋ ਉਹਨਾਂ ਨੇ ਇੱਕੋ ਹੀ ਕੀਤਾ, ਦੂਜਾ ਕੀਤਾ ਹੀ ਨਹੀਂ ਗਾ।
ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ?
ਆਹ ਤਿੰਨ ਦਿਨ ਹੋ ਗਏ, ਤਿੰਨ ਰਾਤਾਂ, ਤਿੰਨ ਦਿਨ ਹੋ ਗਏ।
ਕਿੱਥੇ ਸੌਂਦੇ ਹੋ ਬਾਹਰ?
ਇੱਥੇ ਬਹਿ ਜਾਂਦਾ ਮੈਂ ਕੁਰਸੀ ਤੇ ਬੈਠਾ ਰਹਿਣਾ ਸਾਰੀ ਰਾਤ, ਨਾ ਫਿਰ ਤੋਂ ਉੱਠਿਆ ਜਾਂਦਾ ਨਾ ਬੈਠਾ ਜਾਂਦਾ। ਮੈਂ ਬੜਾ ਕਲਾਕਾਰ ਹੈਗਾ ਮੈਂ।
ਕੋਈ ਨਹੀਂ, ਕੋਈ ਨਹੀਂ,
ਡਾਕਟਰ ਕੀ ਕਹਿੰਦੇ ਤੁਹਾਨੂੰ?
ਦਾਖਲ ਨਹੀਂ ਕਰਦੇ,
ਹਾਂ
ਦਾਖਲ ਨਹੀਂ ਕਰਦੇ ਮੈਨੂੰ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਇਸ ਮੌਕੇ ਸਾਬਕਾ ਵਿਧਾਇਕ ਪਰਮਿੰਦਰ ਪਿੰਕੀ ਵੱਲੋਂ ਹਸਪਤਾਲ ਦਾ ਦੌਰਾ ਕੀਤਾ ਗਿਆ। ਉਹਨਾਂ ਦੇ ਵੱਲੋਂ ਮੌਜੂਦਾ ਸਰਕਾਰ ਦੇ ਉੱਤੇ ਵੀ ਤਿੱਖੇ ਨਿਸ਼ਾਨੇ ਸਾਧੇ ਗਏ। ਉਹਨਾਂ ਕਿਹਾ ਕਿ ਮਰੀਜ਼ਾਂ ਨੂੰ ਦਾਖਲ ਹੋਣ ਲਈ ਖੱਜਲ ਖੁਆਰ ਹੋਣਾ ਪੈ ਰਿਹਾ ਤੇ ਲੋਕ ਤਿੰਨ ਤਿੰਨ ਦਿਨ ਤੋਂ ਇਲਾਜ ਕਰਵਾਉਣ ਲਈ ਖੱਜਲ ਹੋ ਰਹੇ ਨੇ।
ਉਹ ਮੈਂ ਸਿਵਲ ਹਸਪਤਾਲ ਆਇਆ ਸੀ ਤੇ ਬੜੇ ਅਫਸੋਸ ਨਾਲ ਮੈਨੂੰ ਕਹਿਣਾ ਪੈਂਦਾ ਕਿ ਲੋਕਾਂ ਦੀਆਂ ਬੜੀਆਂ ਸ਼ਿਕਾਇਤਾਂ ਹੈਗੀਆਂ, ਮਤਲਬ ਸਿਵਲ ਹਸਪਤਾਲ ਦੇ ਵਿੱਚ ਇੱਕ ਬੈੱਡ ਦੇ ਉੱਪਰ ਤਿੰਨ ਤਿੰਨ ਮਰੀਜ਼ ਪਏ ਹੋਏ ਆ। ਡਾਕਟਰ ਸਾਹਿਬ ਨੂੰ ਪੁੱਛਿਆ, ਵਿਚਾਰੇ ਕਹਿੰਦੇ ਕਿ ਸਾਨੂੰ ਕੋਈ ਚੀਜ਼ ਪ੍ਰੋਵਾਈਡ ਨਹੀਂ ਹੁੰਦੀ। ਸਾਡੇ ਟਾਈਮ ਦੇ ਉੱਪਰ ਜਿਹੜਾ ਸੀਗਾ, ਕਿਉਂਕਿ ਇਹ ਬਾਰਡਰ ਤੇ ਬੈਕਵਰਡ ਏਰੀਆ ਹੈਗਾ, ਐਸਪੀਰੇਸ਼ਨਲ ਡਿਸਟ੍ਰਿਕਟ ਹੈਗਾ, ਜਿਹਦੇ 'ਚ ਇੱਕ ਕਰੋੜ ਪਝੱਤਰ ਲੱਖ ਇੱਕ ਆਇਆ ਸੀ, ਬੱਤੀ ਲੱਖ ਇੱਕ ਆਇਆ ਸੀ। ਮੇਰੀ ਟੈਨਿਓਰ ਦੇ ਵਿੱਚ ਕੋਈ ਸਾਢੇ ਸੱਤ ਕਰੋੜ ਰੁਪਏ ਆਇਆ ਸੀਗਾ। ਅੱਜ ਮੈਂ ਦੇਖ ਰਿਹਾ ਕਿ ਜਿਹੜੀਆਂ ਬੈੱਡ ਸ਼ੀਟਸ ਹੈਗੀਆਂ ਉਹ ਵੀ ਇਹਨਾਂ ਨੂੰ ਪ੍ਰੋਵਾਈਡ ਨਹੀਂ ਹੁੰਦੀਆਂ। ਜਦੋਂ ਪੁੱਛਦੇ ਆ ਤਾਂ ਕਹਿੰਦੇ ਜੀ ਬੈੱਡ ਸ਼ੀਟ ਧੋਣੀਆਂ ਗਈਆਂ ਨੇ। ਉਹ ਤਿੰਨ ਤਿੰਨ ਬੈੱਡ ਸ਼ੀਟ ਦੀ ਅਸੀਂ ਬਣਾਈ ਸੀ ਸਕੀਮ ਕਿ ਇੱਕ ਧੋਣੀ ਚਲੀ ਜਾਏਗੀ, ਦੋ ਇੱਕ ਰਹੇਗੀ, ਰਿਜ਼ਰਵ ਦੇ ਵਿੱਚ ਰਹੇਗੀ, ਇੱਕ ਇਹਨਾਂ ਕੋਲ ਰਹੇਗੀ। ਅੱਜ ਉਹ ਵੀ ਦਿਖਾਈ ਨਹੀਂ ਦਿੰਦੀ। ਇਵੇਂ ਆਕਸੀਜਨ ਪਲਾਂਟ ਸੀਗਾ ਜਿਹੜਾ ਬੰਦ ਪਿਆ, ਉਹ 'ਤੇ ਘੱਟਾ ਚੜ੍ਹਿਆ ਹੋਇਆ। ਇੱਥੋਂ ਦੇ ਜਿਹੜੇ ਬਾਥਰੂਮ ਹੈਗੇ ਆ ਇੰਨੇ ਮਾੜੇ ਆ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਲੋਕ ਰੋਂਦੇ ਨੇ, ਬਿਮਾਰੀਆਂ ਉੱਥੋਂ ਫੈਲਦੀਆਂ। ਬੇਟੀ ਦੇਖੋ ਫੈਮਿਲੀ ਵੇ ਦੇ ਉੱਪਰ ਹੈਗੀ ਹੈ, ਇਹ ਕਿਸੇ ਵੀ ਟਾਈਮ ਇਹਨੂੰ ਕੁਝ ਵੀ ਹੋ ਸਕਦਾ, ਕਲੈਪਸ ਵੀ ਹੋ ਸਕਦੀ। ਇਹਨੂੰ ਸਵੇਰ ਤੋਂ ਲੈ ਕੇ ਹੁਣ ਤੱਕ ਕਿਸੇ ਨੇ ਜਿਹੜਾ ਹੈਗਾ ਦਾਖਲ ਨਹੀਂ ਕੀਤਾ ਗਿਆ। ਇਹ ਗੱਲਾਂ ਬੜੀਆਂ ਕਰਦੇ ਨੇ। ਡਿਸਟ੍ਰਿਕਟ ਹੈੱਡਕੁਆਟਰ ਦਾ ਹਸਪੀਟਲ ਹੈਗਾ, ਗੁਰੂ ਸਾਹਿਬ ਤੋਂ ਲੋਕ ਇੱਥੇ ਆਉਂਦੇ ਨੇ, ਇੱਕ ਸੌ ਵੀਹ ਬੈੱਡ ਦਾ ਹਸਪੀਟਲ ਹੈਗਾ। ਅਸੀਂ ਦੱਸਿਆ ਕਿਉਂ ਨਹੀਂ? ਸਰਕਾਰ ਕਹਿੰਦੀ ਅਸੀਂ ਬੜਾ ਚੰਗਾ ਕੰਮ ਕਰਦੇ ਹਾਂ। ਮੈਂ ਸਮਝਦਾ ਕਿ ਸਰਕਾਰਾਂ ਦੇ ਕੰਮ ਹਮੇਸ਼ਾ ਹੀ ਕਰਨੇ ਚਾਹੀਦੇ ਆ, ਲੋਕਾਂ ਦੀ ਸੇਵਾ ਕਰਨੀ ਚਾਹੀਦੀ ਹੈ, ਪਰ ਅੱਜ ਲੋਕਾਂ ਤੋਂ ਪਤਾ ਲੱਗਦਾ ਕਿ ਸਰਕਾਰ ਸੇਵਾ ਨਹੀਂ ਕਰਦੀ। ਸਰਕਾਰ ਕੀ ਕਰਦੀ ਹੈ? ਲੋਕਾਂ ਨੂੰ ਤੰਗ ਕਰ ਰਹੀ ਹੈ, ਲੋਕਾਂ ਨੂੰ ਪਰੇਸ਼ਾਨ ਕਰ ਰਹੀ ਹੈ। ਤੁਹਾਡੇ ਸਾਹਮਣੇ ਹੈ, ਮੈਂ ਨਹੀਂ ਕਹਿੰਦਾ, ਇੱਥੋਂ ਦੇ ਲੋਕ ਕਹਿ ਰਹੇ ਨੇ। ਮੈਂ
ਸਰ, ਇੱਥੋਂ ਦੇ ਹਾਲਾਤ ਬਦ ਤੋਂ ਬੱਤਰ ਬਣੇ ਹੋਏ ਆ, ਸੀਵਰੇਜ ਵੀ ਬੰਦ ਹੈਗਾ, ਕਿਉਂ ਨਹੀਂ ਇੱਧਰ ਧਿਆਨ ਦੇ ਰਹੇ ਹੈਗੇ?
ਦੇਖੋ, ਮੈਂ ਤੁਹਾਨੂੰ ਇਹੀ ਕਹਿਣਾ ਨਾ, ਬਾਰਡਰ ਤੇ ਬੈਕਵਰਡ ਏਰੀਆ ਹੈਗਾ, ਇੱਥੇ ਕੰਮ ਕਰਨ ਵਾਸਤੇ ਥੋੜ੍ਹਾ ਜਿਹਾ ਮਾਦਾ ਚਾਹੀਦਾ, ਬੰਦੇ ਨੂੰ ਹਿੰਮਤ ਕਰਨੀ ਚਾਹੀਦੀ। ਜਦੋਂ ਮੈਂ ਇੱਥੇ ਆਇਆ ਸੀਗਾ ਤੇ ਬੜਾ ਮਾੜਾ ਹਾਲ ਸੀਗਾ। ਮੈਂ ਤੁਹਾਨੂੰ ਦੱਸਿਆ ਕਿ ਇਹਦੇ 'ਚ ਦੋ ਜਗ੍ਹਾ ਤੋਂ ਪੈਸੇ ਆਉਂਦੇ ਸੀਗੇ। ਇੱਕ ਆਉਂਦੇ ਸੀ ਬਾਰਡਰ ਤੇ ਬੈਕਵਰਡ ਏਰੀਆ ਦੇ, ਜਿਹਨੂੰ ਐਸਪੀਰੇਸ਼ਨਲ ਡਿਸਟ੍ਰਿਕਟ ਕਿਹਾ ਜਾਂਦਾ, ਗਵਰਨਮੈਂਟ ਆਫ ਇੰਡੀਆ ਦੇ ਪੈਸੇ ਆਉਂਦੇ ਸੀ, ਉਹ ਸਾਨੂੰ ਕੋਈ ਕਮੀ ਨਹੀਂ ਹੁੰਦੀ ਸੀ। ਇੱਕ ਹੈਲਥ ਸਿਸਟਮ ਕਾਰਪੋਰੇਸ਼ਨ ਲਿਆਉਂਦੀ ਸੀਗੀ, ਜਿਹੜੇ ਪੈਸੇ ਅੱਗੇ ਲਗਾ ਦਿੰਦੇ ਸੀਗੇ। ਹੁਣ ਆਹ ਜਿਹੜਾ ਹਸਪੀਟਲ ਸੀਗਾ, ਇਹਦਾ ਜਿਹੜਾ ਪੋਰਚ ਹੈ, ਇਹ ਵੀ ਸਾਰਾ ਅੱਗੇ ਆਉਣਾ ਸੀ। ਮੈਂ ਦੇਖ ਰਿਹਾ ਕਿ ਕਿਸੇ ਨੇ ਇਹ ਢਾਈ ਸਾਲ ਦੇ ਵਿੱਚ ਕੰਮ ਹੀ ਨਹੀਂ ਕੀਤਾ, ਗੱਲਾਂ ਹੀ ਕੀਤੀਆਂ ਨੇ, ਲੋਕਾਂ ਨੂੰ ਲੁੱਟਿਆ, ਕੁੱਟਿਆ, ਲੋਕਾਂ ਨੂੰ ਰਵਾਇਆ। ਇਸ ਕਰਕੇ ਹੁਣ ਸਮਾਂ ਆਇਆ, ਲੋਕ ਇਹਦਾ ਜਵਾਬ ਦੇਣਗੇ।
ਦੱਸਦੀ ਕਿ ਵਿਧਾਇਕ ਨੇ ਸਰਕਾਰ ਨੂੰ ਫਿਰੋਜ਼ਪੁਰ ਦੇ ਸਿਵਲ ਹਸਪਤਾਲ ਦੇ ਵੱਲ ਧਿਆਨ ਦੇਣ ਦੀ ਮੰਗ ਕੀਤੀ ਹੈ ਤਾਂ ਕਿ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਨਾ ਕਰਨਾ ਪਵੇ। ਹਾਲਾਂਕਿ ਸਿਹਤ ਸਹੂਲਤਾਂ ਨੂੰ ਲੈ ਕੇ ਮਾਨ ਸਰਕਾਰ ਦੇ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਨੇ, ਪਰ ਇਸ ਹਸਪਤਾਲ ਦੇ ਹਾਲਾਤ ਵੇਖ ਕੇ ਕਈ ਵੱਡੇ ਸਵਾਲ ਖੜੇ ਵੀ ਹੋ ਰਹੇ ਨੇ। ਫਿਰੋਜ਼ਪੁਰ ਤੋਂ ਪਰਮਜੀਤ ਸਖਾਣਾ, punjabi lok channel.